ਨਕੋਦਰ ਏਰੀਏ ਦਾ ਨੁਕਰਾ ਘੋੜਾ devil ਦਿਖਾਉਣ ਲੱਗਿਆ ਮਿੱਤਰੋ ਤੁਹਾਨੂੰ ਇਸ ਵੀਡੀਓ ਦੇ ਵਿੱਚ। ਨਕੋਦਰ ਤੋਂ ਤਕਰੀਬਨ ਵੀਹ ਕੁ ਕਿਲੋਮੀਟਰ ਦੂਰ ਪਿੰਡ ਪੈ ਜਾਂਦਾ pasla. ਨੂਰ ਮਹਿਲ ਤੋਂ ਇਹ ਪਿੰਡ ਆ ਜਿਹੜਾ ਦਸ ਕੁ ਕਿਲੋਮੀਟਰ ਆ, ਤੇ ਆਪਾਂ ਜੇ ਫਿਲੌਰ ਵਾਲੇ ਪਾਸਿਓਂ ਆਈਏ ਤਾਂ ਉੱਥੋਂ ਇਹ ਪਿੰਡ ਪੰਦਰਾਂ ਕੁ ਕਿਲੋਮੀਟਰ ਰਹਿ ਜਾਂਦਾ। ਸੋ ਸਾਲੀ ਵਾਲਾ ਬਲੱਡ ਲਾਈਨ ਆ ਦੋਸਤੋ ਇਸ ਘੋੜੇ ਦੀ। ਇਹਦੇ ਹੁਣ ਪੰਜ ਛੇ ਰਿਜ਼ਲਟ ਆ ਗਏ ਆ, ਬੱਚੇ ਬਹੁਤ ਜ਼ਿਆਦਾ ਚੰਗੇ ਆਏ ਆ। ਘੋੜਾ ਤਾਂ ਚੰਗਾ ਹੈ ਹੀ ਤੇ ਬੰਦਿਆਂ ਦਾ ਵੀ ਯਾਰ ਕੋਈ ਅੰਤ ਨਹੀਂ, ਬਾਹਲੇ ਬੀਬਾ ਤੇ ਸਾਊ ਬੰਦੇ ਆ। ਜੇ ਤੁਸੀਂ ਚਾਹੁੰਦੇ ਹੋ ਵੀ ਘੋੜਾ ਵੀ ਚੰਗਾ ਹੋਵੇ, ਰਿਜ਼ਲਟ ਵੀ ਸੋਹਣੇ ਆਏ ਹੋਣ, ਫੀਸ ਵੀ ਘੱਟ ਹੋਵੇ ਤੇ ਬੰਦੇ ਯਾਰ ਘੋੜੀ ਤੇ ਘੋੜਾ ਛੱਡਣ ਲੱਗੇ ਮੱਥੇ ਵੱਟ ਨਾ ਪਾਉਣ, ਕਿਉਂ ਆਪਾਂ ਨੂੰ ਆਮ ਹੀ ਪਤਾ ਵੀ ਜਦੋਂ ਘੋੜੀ ਤਿੰਨ ਚਾਰ ਵਾਰੀ ਮਿਲਾਉਣੀ ਪੈ ਜੇ ਤਾਂ ਥੋੜ੍ਹਾ ਮੋਟਾ ਇਤਰਾਜ਼ ਜਿਹਾ ਜ਼ਾਹਰ ਹੋਣ ਲੱਗ ਜਾਂਦਾ ਗਾ। ਸੋ ਇਹ ਬੰਦੇ ਯਾਰ ਇੰਨੇ ਲੱਠੇ ਆ ਨਾ, ਜਿਵੇਂ ਮਰਜ਼ੀ ਘੋੜੀ ਤੁਸੀਂ ਮਿਲਾ ਸਕਦੇ ਹੋ, ਗੱਭਣ ਚੈੱਕ ਪਾਸ ਕਰਾ ਸਕਦੇ ਹੋ। ਫੀਸ ਵੀ ਘੋੜੇ ਦੀ ਯਾਰ ਪੰਦਰਾਂ ਹਜ਼ਾਰ ਹੀ ਰੱਖੀ ਆ ਬੰਦਿਆਂ ਨੇ। ਵੀਡੀਓ ਦੇ ਵਿੱਚ ਆਪਾਂ ਇੰਟਰਵਿਊ ਰਾਹੀਂ ਖੁੱਲ੍ਹੀਆਂ ਗੱਲਾਂ ਬਾਤਾਂ ਕਰਾਂਗੇ। ਕੱਬਾ ਸਟੱਡ ਫਾਰਮ ਦੇ ਨਾਂ ਤੇ ਇਹਨਾਂ ਭਰਾਵਾਂ ਦਾ ਇੰਸਟਾਗ੍ਰਾਮ ਦੇ ਉੱਤੇ ਪੇਜ ਵੀ ਬਣਿਆ ਵਿਆ। ਘੋੜਾ ਬਹੁਤ ਜ਼ਿਆਦਾ ਸੋਹਣਾ ਗਾ, ਸੇਮ ਡਿੱਟੋ ਕਾਪੀ ਆਉਂਦੀ ਹੈਗੀ ਇਹਦੇ ਬੱਚਿਆਂ ਦੀ, ਘੋੜੇ ਤੇ ਹੀ ਜਾਂਦੇ ਆ ਬੱਚੇ। ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਛੇ ਰਿਜ਼ਲਟ ਦਿਖਾਵਾਂਗੇ ਇਸ ਘੋੜੇ ਦੇ ਜਿਹੜੇ ਆਏ ਆ, ਫੋਟੋਆਂ ਲਾਈਆਂ ਨੇ ਆਪਾਂ। ਸਾਡੇ ਭਰਾ ਕਰਨ ਨੂੰ ਸਵਾਰੀ ਦਾ ਬੜਾ ਸ਼ੌਂਕ ਆ, ਘੋੜਾ ਜਮਾਂ ਐ ਚੰਡ ਕੇ ਰੱਖਦਾ ਗਾ ਤੇ ਤੋਰਾ ਬਹੁਤ ਕਰਾਉਂਦਾ ਕਰਨ ਇਹਦਾ। ਕਹਿੰਦਾ ਡੇਲੀ ਦਸ ਪੰਦਰਾਂ ਕਿਲੋਮੀਟਰ ਰਾਈਡ ਕਰਦੇ ਆ ਘੋੜੇ ਤੇ। ਸੋ ਵੀਡੀਓ ਨੂੰ ਦੱਬ ਕੇ ਕਰ ਦਿਓ ਸ਼ੇਅਰ ਮਿੱਤਰੋ। ਬੰਦੇ ਬਾਹਲੇ ਸਾਊ ਆ, ਘੋੜੇ ਦੇ ਰਿਜ਼ਲਟ ਚੰਗੇ ਆ ਗਏ। ਕੁਛ ਤਾਂ ਥੋੜ੍ਹਾ ਜਿਹਾ ਏਰੀਆ ਇਹੋ ਜਿਹਾ ਵੀ ਉੱਧਰ ਘੋੜੀਆਂ ਘੱਟ ਨੇ ਤੇ ਆਪਾਂ ਬੰਦਿਆਂ ਦੀ ਹੌਸਲਾ ਅਫਜ਼ਾਈ ਕਰਨੀ ਆ ਯਾਰ। ਵੱਧ ਤੋਂ ਵੱਧ ਘੋੜੀਆਂ ਇਸ ਘੋੜੇ ਤੋਂ ਤੁਸੀਂ ਮੇਟ ਕਰਾਓ ਤਾਂ ਕਿ ਬੰਦਿਆਂ ਦਾ ਗਾਹਾਂ ਹੋਰ ਵੀ ਸ਼ੌਂਕ ਵੱਧ ਸਕੇ। ਤੇ ਰਿਜ਼ਲਟ ਤੁਸੀਂ ਵੀਡੀਓ ਦੇ ਵਿੱਚ ਦੇਖੋਗੇ ਨਾ, ਬਹੁਤ ਸੋਹਣੇ ਰਿਜ਼ਲਟ ਆਏ ਆ। ਘੋੜੇ ਦੀ ਹਾਈਟ ਵੀ ਪੈਂਹਠ ਇੰਚ ਹੋ ਗਈ, ਲੰਮਾ ਲੰਜਾ ਬੜਾ ਗਾ, ਸ਼ੌਕੀਨ ਬੜਾ ਗਾ। ਤੇ ਕਿਹੜੇ ਘੋੜੇ ਦਾ ਇਹ ਬੱਚਾ, ਕਿੱਥੋਂ ਇਹਨਾਂ ਨੇ ਖਰੀਦਿਆ ਸੀਗਾ, ਬੱਚਾ ਹੀ ਪਾਲਿਆ ਗਾ, ਸਾਰੀ ਗੱਲਬਾਤ ਆਪਾਂ ਕਰਨ ਦੇ ਨਾਲ ਇੰਟਰਵਿਊ ਦੇ ਵਿੱਚ ਕਰਦੇ ਆਂ। ਦੱਬ ਕੇ ਸ਼ੇਅਰ ਕਰ ਦਿਓ ਵੀਡੀਓ ਨੂੰ। ਆਜੋ ਫਿਰ ਕਰਦੇ ਆਂ ਗੱਲਬਾਤ ਸ਼ੁਰੂ। ਸਤਿ ਸ਼੍ਰੀ ਅਕਾਲ ਜੀ ਦੋਸਤੋ, ਮੈਂ ਤੁਹਾਡਾ ਆਪਣਾ beantmann, ਆਪਣੇ penduzimidaar ਫੇਸਬੁੱਕ ਪੇਜ ਤੇ YouTube channel Pendu Zimidar ਤੇ ਇੱਕ ਨਵੇਂ ਸਟੱਡ ਫਾਰਮ ਦੀ ਵੀਡੀਓ ਲੈ ਕੇ ਆਇਆ। ਅੱਜ ਆਪਾਂ ਜਲੰਧਰ ਏਰੀਏ ਦੇ ਪਿੰਡ ਬੈਠੇ ਆਂਗੇ। ਪਿੰਡ ਦਾ ਨਾਮ ਆਗਾ pasla.
ਪਿਛਲੇ ਸਾਲ ਵੀ ਆਪਾਂ ਇਸ ਕੱਬੇ ਸਟੱਡ ਫਾਰਮ ਦੀ ਵੀਡੀਓ ਬਣਾਈ ਸੀ। ਫਾਰਮ ਦਾ ਜਿਹੜਾ ਨਾਂ ਗਾ ਕੱਬਾ ਸਟੱਡ ਫਾਰਮ ਆ, ਤੇ ਇੱਥੋਂ ਦਾ ਆਪਾਂ ਤੁਹਾਨੂੰ ਸਾਲੀ ਵਾਲਾ ਬਲੱਡ ਲਾਈਨ ਦਾ ਨੁਕਰਾ ਘੋੜਾ ਡੈਵਲ ਦਿਖਾਉਣਾਗਾ। ਲਾਸਟ ਈਅਰ ਆਪਾਂ ਇਸ ਘੋੜੇ ਦੀ ਵੀਡੀਓ ਕੀਤੀ ਸੀ, ਉਸ ਟਾਈਮ ਇਹ ਸਟੱਡ ਸਰਵਿਸ ਵਾਸਤੇ ਬਾਈ ਹੁਣਾਂ ਨੇ ਸਟਾਰਟ ਕੀਤਾ ਸੀ ਹਾਲੇ, ਤੇ ਹੁਣ ਕਾਫੀ ਸਾਰੇ ਇਹਦੇ ਰਿਜ਼ਲਟ ਆ ਗਏ। ਸੋ ਗੱਲਬਾਤ ਆਪਾਂ ਬਾਈ ਕਰਨ ਦੇ ਨਾਲ ਕਰਾਂਗੇ। ਭਰਾ ਇਧਰਲੇ ਪਾਸੇ ਆਪਣੇ ਨਾਲ ਬੈਠਾ ਹੈਗਾ ਤੇ ਨਾਲ ਮਿੱਤਰ ਬੇਲੀ ਬਾਈ ਦੇ ਹੋਰ ਬੈਠੇ ਆ। ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ। ਕੀ ਮੀਟਿੰਗ ਫੀਸ ਰੱਖੀ ਆ, ਰਿਜ਼ਲਟ ਕਿਹੋ ਜਿਹੇ ਆਏ ਆ, ਕਿੰਨੀਆਂ ਕੁ ਘੋੜੀਆਂ ਮੇਟ ਹੋ ਗਈਆਂ, ਸਾਰਾ ਕੁਝ ਆਪਾਂ ਨੂੰ ਬਾਈ ਕਰਨ ਕਲੀਅਰ ਕਰੂਗਾ। ਉਧਰਲੇ ਪਾਸੇ ਬਾਈ ਆਪਣੇ ਨਾਲ ਬਲਵੀਰ ਬੈਠਾ ਤੇ ਇਧਰਲੇ ਪਾਸੇ ਬਾਈ ਕਰਨ ਦੇ ਤਾਇਆ ਜੀ ਅੰਕਲ ਸੁਰਿੰਦਰ ਜੀ ਬੈਠੇ ਆ, ਬਾਈ ਵਿੱਕੀ ਚਾਵਕ ਬੈਠਾ ਇੱਧਰ ਆਪਣਾ, ਤੇ ਇਸ ਬਾਈ ਨੂੰ ਵੀ ਤੁਸੀਂ ਜਾਣਦੇ ਹੀ ਹੋਵੋਗੇ, ਬਾਈ ਕਮਾਲਪੁਰੇ ਪਿੰਡ ਤੋਂ ਬਾਗਾ। ਸੋ ਬਾਈ ਸਾਰਿਆਂ ਦਾ ਸਵਾਗਤ ਆ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਬਾਈ ਠੀਕ ਠਾਕ ਜੀ ਸਾਰੇ?
ਵਧੀਆ ਵਧੀਆ ਭਾਜੀ। ਬਹੁਤ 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 ਧੰਨਵਾਦ ਭਾਈ ਤੁਹਾਡਾ ਆਉਣ ਦਾ।
ਕਰਨ ਕਾਇਮ ਆ ਬਾਈ? ਹਾਂਜੀ ਹਾਂਜੀ ਵੀਰੇ। ਤੇ ਹੋਰ ਸੈੱਟ ਆ ਬਾਈ ਕਰਨ ਜਾਨਵਰ ਫਾਰਮ ਦੇ ਉੱਤੇ?
ਹਾਂਜੀ ਹਾਂਜੀ, ਵਧੀਆ ਵਧੀਆ ਭਾਜੀ, ਕਾਇਮ ਆ ਸਾਰੇ, ਕਿਰਪਾ।
ਠੀਕ ਆ। ਕਰਨ, ਵੈਸੇ ਜਿੰਨੇ ਭਰਾ ਆਪਾਂ ਬੈਠੇ ਇਹਨਾਂ ਵਾਲੇ ਤਾਂ ਇੰਟਰੋਡਿਊਸ ਕਰਾਤਾ ਹਨਾ, ਤੇ ਜਿਵੇਂ ਮੈਂ ਦੱਸਿਆ ਵੀ ਫਾਰਮ ਦਾ ਤੁਹਾਡੇ ਦਾ ਨਾਂ ਕੱਬਾ ਸਟੱਡ ਫਾਰਮ ਰੱਖਿਆ ਹੋਇਆ ਨਾ, ਇੰਸਟਾਗ੍ਰਾਮ ਤੇ ਆਪਣਾ ਪੇਜ ਵੀ ਇਸੇ ਨਾਮ ਦੇ ਉੱਤੇ ਆ।
ਹਾਂਜੀ ਹਾਂਜੀ। ਹਾਂਜੀ ਹਾਂਜੀ, ਕੱਬਾ ਸਟਾਰਟ ਫਰਮ ਭਾਜੀ। ਹਾਂਜੀ ਹਾਂਜੀ ਭਾਜੀ।
ਠੀਕ ਆ। ਤੇ ਜਿਵੇਂ ਆਪਾਂ ਲਾਸਟ ਈਅਰ ਆਪਣੇ ਡੈਵਲ ਘੋੜੇ ਦੀ ਵੀਡੀਓ ਕੀਤੀ ਸੀ, ਦੁਬਾਰੇ ਫੇਰ ਤੁਸੀਂ ਇਸ ਵਾਰ ਵੀਡੀਓ ਫਿਲਮਾਈ ਆ, ਰਿਜ਼ਲਟ ਦਿਖਾਉਣੇ ਸੀ ਕੁਛ ਤਾਂ, ਤੇ ਬਾਕੀ ਘੋੜੇ ਬਾਰੇ ਅਪਡੇਟ ਜਿਵੇਂ ਫੀਸ ਦਾ ਕੀ ਮੀਟਿੰਗ ਸ਼ਡਿਊਲ ਆ।
ਹਾਂਜੀ ਭਾਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ
ਸੋ ਗੱਲਬਾਤ ਆਪਾਂ ਸ਼ੁਰੂ ਕਰੀਏ। ਜਿਵੇਂ ਤੁਹਾਡੇ ਫਾਦਰ ਸਾਹਿਬ ਤੇ ਅੰਕਲ ਮੋਹਨ ਸਿੰਘ ਜੀ, ਉਹਨਾਂ ਨਾਲ ਮੇਰੀ ਫੋਨ ਤੇ ਗੱਲਬਾਤ ਹੁੰਦੀ ਰਹਿੰਦੀ ਹੈ।
ਹਾਂਜੀ।
ਵੈਸੇ ਤਾਂ ਅੰਕਲ ਆਪ ਇੰਗਲੈਂਡ ਬੈਠੇ ਆ ਹਨਾ, ਤੇ ਤੁਹਾਡਾ ਵੱਡਾ ਭਰਾ ਬਾਈ ਰਾਜਾ, ਤੇ ਪਿਛਲੇ ਸਾਲ ਜਦੋਂ ਆਪਾਂ ਘੋੜੇ ਦੀ ਵੀਡੀਓ ਕੀਤੀ ਆ ਉਦੋਂ ਤਾਂ ਰਾਜਾ ਬਾਈ ਇੱਥੇ ਹੀ ਸੀਗਾ ਹਨਾ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਤੇ ਵਿੱਕੀ ਬਾਈ ਦੇਖਿਆ ਅੰਕਲ ਨੂੰ ਬਹੁਤ ਜ਼ਿਆਦਾ ਸ਼ੌਂਕ ਆ ਮੋਹਨ ਸਿੰਘ ਨੂੰ, ਉਧਰ ਬੈਠੇ ਸਾਡੇ ਨਾਲ ਫੋਨ ਤੇ ਗੱਲਬਾਤ ਕਰਦੇ ਰਹਿੰਦੇ ਆ ਉਹ, ਤੇ ਜਾਨਵਰ ਵੀ ਬਹੁਤ ਸਾਰੇ ਉਹਨਾਂ ਨੇ ਆਪਣੀ ਵੀਡੀਓ ਤੇ ਵੀ ਕਈ ਜਾਨਵਰ ਲਏ ਆ, ਦੇਖ ਕੇ ਗੱਲਬਾਤ ਹੁੰਦੀ ਰਹਿੰਦੀ ਆ।
ਹਾਂਜੀ।
ਤੇ ਕਰਨ ਬਾਈ, ਤੇ ਮਾੜਾ ਜਿਹਾ ਖੁੱਲ ਕੇ ਦੱਸੋ ਵੀ ਕਿੰਨਾ ਕੁ ਟਾਈਮ ਹੋ ਗਿਆ ਆਪਾਂ ਨੂੰ ਘੋੜੇ ਰੱਖਦੇ ਨੂੰ, ਪਿੱਛੇ ਪੀੜ੍ਹੀ ਦਰ ਪੀੜ੍ਹੀ, ਜਿਵੇਂ ਅੰਕਲ ਨੇ ਦੱਸਿਆ ਸੀ ਵੀ ਸਾਨੂੰ ਕਾਫੀ ਲੰਮਾ ਸਮਾਂ ਹੋ ਗਿਆ।
ਆਪਣਾ ਭਾਜੀ ਚੌਥੀ ਪੰਜਵੀਂ ਪੀੜ੍ਹੀ ਆ।
ਠੀਕ ਆ।
ਹਾਂਜੀ। ਚ
ਜੱਦੀ ਆ ਜੀ ਸਮਝੋ।
ਹਾਂਜੀ ਠੀਕ ਹੈ ਜੀ।
ਹਾਂਜੀ, ਜੱਦੀ ਪੁਸ਼ਤੀ ਸਾਡਾ ਕੰਮ ਆ।
ਠੀਕ ਹੈ ਜੀ।
ਤੇ ਅਸੀਂ ਆਪਣੇ ਸ਼ੁਰੂ ਤੋਂ ਸਾਡੇ ਬਾਬੇ ਪੜਦਾਦੇ ਉਹਨਾਂ ਤੋਂ ਗਾਂਹ ਆਪਾਂ ਕਿੰਨੇ ਕੁ ਆਏ ਆ, ਸਭ ਇਸੇ ਲਾਈਨ ਦੇ ਵਿੱਚ ਰਹੇ ਆ ਜੀ।
ਠੀਕ ਹੈ ਜੀ। ਮੰਨ ਲਓ ਵੀ ਸ਼ੁਰੂ ਤੋਂ ਹੀ ਘੋੜਿਆਂ ਨਾਲ ਤੁਹਾਡੀ ਅਟੈਚਮੈਂਟ ਰਹੀ ਆ ਹਨਾ।
ਸ਼ੁਰੂ ਤੋਂ ਸ਼ੁਰੂ ਤੋਂ ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਕਰਨ ਵੀਰੇ, ਇਹ ਜਿਵੇਂ ਆਪਣੇ ਵਾਲਾ ਜਿਹੜਾ ਡੈਵਲ ਘੋੜਾ ਹੈਗਾ, ਇਹ ਮਾੜਾ ਜਿਹਾ ਦੱਸ ਦਿਓ ਵੀ ਪਹਿਲਾਂ ਆਪਾਂ ਬੱਚਾ ਲਿਆ ਸੀਗਾ, ਕੀ ਖਾਣ ਦਾਣਾ ਇਸ ਘੋੜੇ ਦਾ?
ਹਾਂਜੀ ਭਾਜੀ। ਇਹ ਭਾਜੀ ਸਾਲੀ ਵਾਲੀ ਲਾਈਨ ਦਾ ਘੋੜਾ, ਵਾਈਟ ਗੋਲਡ ਦਾ ਬੱਚਾ, ਰਤਨ ਘੋੜੇ ਦਾ ਪੋਤਾ।
ਠੀਕ ਹੈ।
ਜਿ
ਸਾਲੀ ਵਾਲਾ ਜਿਹੜਾ ਰਤਨ ਜਿੱਥੋਂ ਬਲੱਡ ਲਾਈਨ ਸ਼ੁਰੂ ਹੋਈ ਆ।
ਹਾਂਜੀ ਹਾਂਜੀ, ਜਿੱਥੋਂ ਲਾਈਨ ਤੁਰੀ ਸੀ ਭਾਜੀ, ਉਸ ਘੋੜੇ ਦਾ ਪੋਤਾ ਇਹ।
ਠੀਕ ਆ। ਹੂੰ।
ਤੇ ਮਾਂ ਇਹਦੀ ਹੈਗੀ ਆ ਬਹਿਬਲ ਕਲਾਂ ਕੀ, ਹਾਂਜੀ, ਹਰਦੇਵ ਅੰਕਲ ਹੋਣਾ ਦੇ ਘੋੜੇ ਦੀ ਬੱਚੀ, ਬਾਹਠ ਇੰਚ ਦੀ ਘੋੜੀ ਸੀ ਨੁਕਰੀ।
ਹਰਦੇਵ। ਠੀਕ ਆ। ਠੀਕ ਆ।
ਹਾਂਜੀ, ਤੇ ਆਪਾਂ ਲਿਆ ਸੀ ਭਾਜੀ ਇਹ ਲੱਖੂ ਜੋਲ ਦੇ ਕੋਲੋਂ ਜੜੇ ਵਾਲਿਓ।
ਠੀਕ ਆ, ਠੀਕ ਆ ਬਾਈ। ਹੂੰ
ਹਾਂਜੀ, ਸਾਢੇ ਚਾਰ ਮਹੀਨਿਆਂ ਦਾ ਸੀ ਉਸ ਟਾਈਮ, ਅੱਜ ਸਾਢੇ ਚਾਰ ਸਾਲਾਂ ਦਾ ਹੋ ਗਿਆ ਭਾਜੀ।
ਹੂੰ ਹੂੰ ਆ ਪਹਿਲਾਂ ਵਾਈਟ ਗੋਲਡ ਘੋੜਾ ਵੀ ਜਿਹੜਾ ਇਹਦਾ ਪਿਓ ਆ, ਉਹ ਵੀ ਇੱਧਰ ਹੀ ਹੁੰਦਾ ਸੀ।
ਹਾਂਜੀ ਹਾਂਜੀ, ਉਹ ਵੀ, ਹਾਂਜੀ ਹਾਂਜੀ, ਉਹ ਵੀ ਭਾਜੀ ਹੋਣਾ ਤੋਂ
ਠੀਕ ਆ।
ਉਹ ਲੱਖੂ ਜੌਲ ਕੋਲੇ ਹੁੰਦਾ ਜੀ।
ਸੀਗਾ।
ਹੂੰ ਵਿੱਕੀ ਬਾਈ, ਉਸ ਟਾਈਮ ਹੀ ਘੋੜੇ ਦੀ ਇੱਥੇ ਜਦੋਂ ਬਰੀਡਿੰਗ ਹੋਈ ਆ, ਉਦੋਂ ਹੀ ਜਨਮ ਹੋਇਆ ਇਸ ਦਾ, ਬੱਚੇ ਦਾ,
ਹਾਂਜੀ ਹਾਂਜੀ
ਹਾਂਜੀ ਹਾਂਜੀ ਹਾਂਜੀ।
ਡੈਵਲ ਦਾ ਆਪਣੇ ਦਾ।
ਹਾਂਜੀ
ਠੀਕ ਆ ਬਾਈ। ਤੇ ਹੁਣ ਉਮਰ ਅਮਰ ਕਿੰਨੀ ਕਰ ਗਿਆ ਇਹ?
ਉਮਰ ਭਾਜੀ ਸਾਢੇ ਚਾਰ ਸਾਲ ਆ ਪੂਰੀ।
ਠੀਕ ਆ, ਸਾਢੇ ਚਾਰ ਸਾਲ ਉਮਰ ਕਰ ਗਿਆ।
ਹਾਂਜੀ ਹਾਂਜੀ ਹਾਂਜੀ।
ਜਦੋਂ ਆਪਾਂ ਲਾਸਟ ਈਅਰ ਵੀਡੀਓ ਕੀਤੀ ਆ, ਉਦੋਂ ਸਟੱਡ ਸਰਵਿਸ ਇਹਦੀ ਆਪਾਂ ਓਪਨ ਕੀਤੀ।
ਉਹ ਓਪਨ ਕੀਤੀ ਸੀ ਭਾਜੀ ਉਦੋਂ।
ਠੀਕ ਆ।
ਹਾਂਜੀ।
ਤੇ ਹੁਣ ਤਾਂ ਫਿਰ ਕਰਨ ਕਾਫੀ ਰਿਜ਼ਲਟ ਆ ਗਏ ਹੋਣੇ ਆ ਇਹਦੇ।
ਛੇ ਰਿਜ਼ਲਟ ਆ ਗਏ ਭਾਜੀ ਪੂਰੇ।
ਛੇ ਰਿਜ਼ਲਟ ਆ।
ਹਾਂਜੀ, ਬਾਕੀ ਘੋੜੀਆਂ ਬਲਾਈਆਂ ਸੂਣ ਵਾਲੀਆਂ ਦਿਨਾਂ ਤੇ।
ਹਾਂ, ਠੀਕ ਆ।
ਹਾਂਜੀ।
ਤੇ ਛੇ ਰਿਜ਼ਲਟ ਜਿਹੜੇ ਆਏ ਆ ਬਾਈ, ਬੱਚੇ ਕਿਹੋ ਜਿਹੇ ਆਏ ਆ ਇਹਦੇ ਹੁਣ?
ਬੱਚੇ ਭਾਜੀ ਬਹੁਤ ਵਧੀਆ ਹੈ।
ਠੀਕ ਆ।
ਹਾਂਜੀ, ਆਪਣੇ ਤੇ ਲਈ ਆਂਦਾ ਬੱਚਾ ਘੋੜਾ।
ਹੂੰ
ਜਿੰਨੀਆਂ ਵੀ ਘੋੜੀਆਂ ਸੂਈਆਂ ਆਪਣੇ ਆਲੇ ਦੁਆਲੇ, ਦੋ ਆਪਣੇ ਵੀ ਘਰੇ ਸੂਈਆਂ।
ਅੱਛਾ, ਠੀਕ ਆ।
ਹਾਂਜੀ ਹਾਂਜੀ। ਤੇ ਆਪਣੇ ਦੇ ਬੱਚੇ ਲੈ ਜਾਂਦਾ ਸਾਰੇ, ਮੂੰਹ ਮਹਾਂਦਰਾ, ਬਾਕੀ ਬਾਡੀ ਸੈਟ ਸਾਰਾ ਆਪਣੇ ਤੇ ਲਈ ਜਾਂਦਾ।
ਠੀਕ ਆ। ਇਹ ਮੰਨ ਲਓ ਜਿਹੜੀਆਂ ਛੇ ਘੋੜੀਆਂ ਸੂਈਆਂ ਕਰਨ, ਛੇ ਬੱਚੇ ਜਿਹੜੇ ਆਏ ਆ ਘੋੜੇ ਦੇ, ਮੰਨ ਲਓ ਨੁਕਰੀਆਂ ਚੰਬੀਆਂ ਘੋੜੀਆਂ ਤੇ ਕਿਹੋ ਜਿਹੀਆਂ ਘੋੜੀਆਂ ਤੇ ਆਏ ਆ ਬੱਚੇ, ਕਿ ਰਲਮੀਆਂ ਸੀਗੀਆਂ?
ਕੱਟ ਕੇ ਲੈ ਲਈ ਭਾਜੀ। ਹੂੰ। ਹਾਂਜੀ ਭਾਜੀ, ਤਿੰਨ ਚੰਬੀਆਂ ਘੋੜੀਆਂ ਸੀਗੀਆਂ ਤੇ ਤਿੰਨ ਨੁਕਰੀਆਂ ਸੀ।
ਠੀਕ ਆ। ਠੀਕ ਆ।
ਹਾਂਜੀ, ਨੁਕਰੀਆਂ ਤੇ ਨੁਕਰੇ ਬੱਚੇ ਸਪੋਰਟਲੈਸ, ਚੰਬੀਆਂ ਤੇ ਵੀ ਸਪੋਰਟਲੈਸ ਬੱਚੇ।
ਹਾਂ, ਠੀਕ ਆ।
ਹਾਂਜੀ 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 ਹਾਂਜੀ
ਸੋਹਣੇ ਬੱਚੇ ਆਏ ਆ। ਤੇ ਜਿਵੇਂ ਛੇ ਘੋੜੀਆਂ ਸੂਈਆਂ ਦੱਸਿਆ ਤੁਸੀਂ, ਉਹਨਾਂ ਦੇ ਵਿੱਚੋਂ ਬਸ਼ੇਰੇ ਬਸ਼ੇਰੀਆਂ ਕਿੰਨੇ ਆਏ ਆ?
ਹਾਂਜੀ। ਪੰਜ ਬਸ਼ੇਰੀਆਂ ਭਾਜੀ, ਇੱਕ ਬਸ਼ੇਰਾ।
ਬਸ਼ੇਰਾ ਇੱਕ ਹੀ ਆਇਆ ਹਾਲੇ।
ਹਾਂਜੀ।
ਠੀਕ ਆ ਬਾਈ, ਠੀਕ ਆ, ਠੀਕ ਆ। ਤੇ ਹੁਣ ਇਹਦੀ ਫਿਰ ਮੀਟਿੰਗ ਫੀਸ ਡੈਵਲ ਦੀ ਕਿੰਨੀ ਰੱਖਦੀ?
ਮੀਟਿੰਗ ਫੀਸ ਭਾਜੀ ਆਪਾਂ ਤਾਂ ਫਿਲਹਾਲ ਤਾਂ ਪੰਦਰਾਂ ਹਜ਼ਾਰ ਰੱਖੀ।
ਹੂੰ
ਹਾਂਜੀ, ਬਾਕੀ ਆਪਾਂ ਮਾਣ ਤਾਣ ਕਰ ਲਾਂਗੇ ਜਿਹੜਾ ਬਾਈ ਆ ਗਿਆ।
ਠੀਕ ਆ।
ਹਾਂਜੀ ਹਾਂਜੀ ਹਾਂਜੀ।
ਮੌਕੇ ਤੇ ਮਾੜੀ ਮੋਟੀ ਐਡਜਸਟਮੈਂਟ ਹੋ ਜੂਗੀ ਉਹਦੇ ਚੋਂ।
ਜਿਹੜਾ ਆਪਣੇ ਪਿੰਡ ਨੂੰ ਤੁਰ ਪਿਆ, ਬਾਕੀ ਮਾਣ ਤਾਣ ਕਰਾਂਗੇ ਬਾਈ ਦਾ ਆਪਾਂ ਪੂਰਾ।
ਹਾਂ, ਠੀਕ ਆ। ਵੀ ਜਿਹੜਾ ਕੇਰਾਂ ਬੰਦਾ ਮੱਥ ਕੇ ਆ ਗਿਆ ਜਾਂ ਵੀਡੀਓ ਦੇਖ ਕੇ ਚੱਲ ਪਿਆ ਬੰਦਾ ਵੀ ਠੀਕ ਆ ਯਾਰ ਘੋੜੀ ਮਿਲਾਉਣੀ ਆ ਡੈਵਲ ਤੋਂ, ਹਨਾ, ਤੇ ਉਹਦੇ 'ਚ ਇਹ ਨਹੀਂ ਹੈਗਾ ਵੀ ਆਪਾਂ ਫੀਸ ਕਰਨੀ ਬੰਦੇ ਨੂੰ ਵਾਪਸ ਮੁੜਨ ਦੇ ਦਿਆਂਗੇ, ਮਾਣ ਤਾਣ ਪੂਰਾ ਹੋ ਜੂ।
ਹਾਂਜੀ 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 ਹਾਂਜੀ। ਪੂਰਾ ਮਾਣ ਤਾਣ ਕਰਾਂਗੇ ਭਾਜੀ। ਹਾਂਜੀ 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 ਭਾਜੀ।
ਠੀਕ ਹੈ, ਠੀਕ ਹੈ। ਤੇ ਜਿਵੇਂ ਤੁਸੀਂ ਦੱਸਿਆ ਇਹਦੀ ਸਾਢੇ ਕੁ ਚਾਰ ਸਾਲ ਉਮਰ ਹੋ ਗਈ ਹੁਣ, ਕੱਦ ਕਿੰਨਾ ਕਰ ਗਿਆ?
ਹਾਂਜੀ ਹਾਂਜੀ ਭਾਜੀ। ਕੱਦ ਭਾਜੀ ਪੈਂਹਠ ਇੰਚ।
ਹੂੰ ਠੀਕ ਹੈ।
ਹਾਂਜੀ
ਤੇ ਕਰਨ ਇੱਕ ਚੀਜ਼ ਮੈਂ ਹੋਰ ਦੇਖੀ ਆ ਬਾਈ, ਇੱਕ ਦੋ ਬੰਦੇ ਹੋਰ ਦੇਖਿਆ ਮੈਂ ਤੁਹਾਡੇ ਵਾਂਗੂ, ਜਿਵੇਂ ਆਪਣਾ ਮਿੱਤਰ ਇੱਕ ਕਲਾਲ ਮਾਜਰੇ ਵਾਲਾ ਭਾਵਨਾ ਹੋ ਗਿਆ, ਇੱਕ ਤੁਸੀਂ ਹੋ ਗਏ, ਤੇ ਤੁਸੀਂ ਘੋੜੇ ਦੀ ਪ੍ਰੈਕਟਿਸ ਬਹੁਤ ਰੱਖਦੇ ਹੋ, ਤੋਰਾ ਫੇਰਾ ਕਾਫੀ ਕਰਾਉਣੇ, ਸਵਾਰੀ ਵਿੱਕੀ ਬਾਈ ਆਮ ਹੀ ਕਰਾਉਂਦੇ ਰਹਿੰਦੇ ਆ, ਡੇਲੀ ਕਰਨ ਦੱਸਦਾ ਵੀ ਮੈਂ ਚੜਦਾ ਰਹਿੰਦਾ ਹਨਾ,
ਹਾਂਜੀ ਭਾਜੀ। ਹਾਂਜੀ ਹਾਂਜੀ।
ਹਾਂਜੀ ਹਾਂਜੀ
ਇਹ ਚੀਜ਼ ਦਾ ਵੀ ਸ਼ੌਂਕ ਆ ਇਹਨੂੰ।
ਹਾਂਜੀ
ਤੇ ਹੂੰ
ਸਵਾਰੀ ਦਾ ਭਾਜੀ ਬਹੁਤ ਸ਼ੌਂਕ ਆਪਾਂ ਨੂੰ।
ਹਾਂਜੀ।
ਹਾਂਜੀ।
ਕਿੰਨੀ ਕੁ ਬਾਟ ਫਿਰ ਡੇਲੀ ਘੋੜੇ ਨੂੰ ਕਰਾ ਦਿੰਦੇ ਹੋ?
ਘੋੜੇ ਨੂੰ ਭਾਜੀ ਡੇਲੀ ਆਪਾਂ ਕੱਢੀ ਦਾ ਘੱਟੋ ਘੱਟ ਨਹੀਂ ਪੰਦਰਾਂ ਕਿਲੋਮੀਟਰ।
ਠੀਕ ਹੈ, ਅਪ ਡਾਊਨ ਇੰਨਾ ਕੁ ਕਰ ਦਿੰਦੇ ਹੋ।
ਹਾਂਜੀ ਹਾਂਜੀ ਹਾਂਜੀ, ਅਪ ਡਾਊਨ ਹੋ ਜਾਂਦਾ ਭਾਜੀ।
ਠੀਕ ਹੈ।
ਹਾਂਜੀ ਹਾਂਜੀ।
ਤੇ ਰਾਰੂ ਕੱਚੇ ਫਿਰ ਹੈਗੇ ਆ ਤੁਹਾਡੇ ਇੱਧਰ?
ਕੱਚੇ ਕੱਚੇ ਭਾਜੀ, ਕੱਚੇ।
ਨਹਿਰਾਂ ਹੈਗੀਆਂ, ਨਹਿਰ ਨਹਿਰੇ ਨਹਿਰ ਚਾਹੀਦਾ, ਕੱਚਾ ਰਸਤਾ ਬਹੁਤ ਹੈ।
ਹਾਂ। ਹੂੰ ਵਿੱਕੀ ਬਾਈ, ਘੋੜਾ ਫਿਰ ਤੁਸੀਂ ਤੋਰਿਆ ਸੀ ਇਹ?
ਹਾਂਜੀ ਹਾਂਜੀ, ਨਹੀਂ ਕੀਤਾ ਜੀ।
ਹੂੰ ਹੂੰ ਤੇ ਆਪ ਜਦੋਂ ਆਪਾਂ ਪਿਛਲੇ ਸਾਲ ਵੀ ਮਿਲੇ ਆ, ਉਦੋਂ ਬਾਅਦ ਚ ਉਦੋਂ ਦੱਸਿਆ ਸੀਗਾ ਤੁਸੀਂ ਵੀ ਸੱਟ ਲੱਗ ਗਈ ਸੀ ਤੁਹਾਡੇ, ਤਾਂ ਕਰਕੇ ਥੋੜੀ ਜਿਹੀ ਪ੍ਰੋਬਲਮ ਆ ਗਈ ਹੈ ਨਾ।
ਹਾਂਜੀ ਹਾਂਜੀ।
ਤੇ ਹੁਣ ਕਿਵੇਂ ਸੈੱਟ ਹੋ?
ਹਾਂ, ਹੁਣ ਸੈੱਟ ਹੈ ਜੀ।
ਦੁਬਾਰੇ ਫਿਰ ਘੋੜੇ ਕੂੜੇ ਤੋਰਨੇ ਸ਼ੁਰੂ ਕੀਤੇ ਆ?
ਹਾਂਜੀ ਹਾਂਜੀ, ਹੁਣ ਹਲਕਾ ਹਲਕਾ ਕੰਮ ਕਰ ਲਈਦਾ।
ਠੀਕ ਹੈ।
ਹਾਂਜੀ।
ਹੂੰ ਕਰਨ ਇੱਕ ਚੀਜ਼ ਹੋਰ ਦੇਖੀ ਆ ਵੀ ਘੋੜਾ ਮੰਨ ਲਾ ਇਹ ਵੈਸੇ ਸਾਊ ਬਹੁਤ ਆ ਹਨਾ, ਜਿਵੇਂ ਆਪਾਂ ਉੱਤੇ ਆਪ ਵੀ ਅਸੀਂ ਬਹਿ ਬੂ ਕੇ ਦੇਖਿਆ, ਘੋੜਾ ਤੁਰਦਾ ਬਹੁਤ ਚੰਗਾ ਗਾ, ਸਵਾਰੀ ਦੇ ਹੱਕ ਨੂੰ ਬੜਾ ਚੰਗਾ ਹਨਾ।
ਹਾਂਜੀ ਹਾਂਜੀ ਭਾਜੀ। ਹਾਂਜੀ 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 ਭਾਜੀ। ਬਾਕੀ
ਬਾਕੀ ਆਪਾਂ ਨੂੰ ਪਤਾ ਵੀ ਘੋੜੀਆਂ ਨਾਲੋਂ ਘੋੜੇ ਦਾ ਵੈਸੇ ਹੀ ਫਰਕ ਹੁੰਦਾ ਸਵਾਰੀ ਦਾ ਜੀ।
ਬਿਲਕੁਲ ਬਿਲਕੁਲ ਭਾਜੀ।
ਨੀਤ ਦਾ ਬਹੁਤ ਸਾਫ਼ ਹੈ ਜੀ,
ਹਾਂਜੀ, ਬਹੁਤ ਨੀਤ ਦਾ ਸਾਫ
ਹਾਂਜੀ
ਨੀਤ ਦਾ ਬਹੁਤ ਸਾਫ਼ ਹੈ, ਜਿੱਦਾਂ ਮਰਜ਼ੀ ਰਸਤਾ ਫੜ ਕੇ ਮੂਹਰੇ ਤੁਰੇ ਜਾਓ।
ਜਾਨਵਰ ਸਾਫ।
ਹਾਂਜੀ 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 ਠੀਕ।
ਹਾਂਜੀ।
ਬਾਕੀ ਕੋਈ ਹੈਲਥ ਨਹੀਂ ਕਰਦਾ ਭਾਜੀ।
ਹੂੰ ਹੁਣ ਬਾਈ ਕਰਨ ਫਿਰ ਕਿੰਨੀਆਂ ਕੁ ਘੋੜੀਆਂ ਮਿਲਾਤੀਆਂ ਇਹ ਤੋਂ?
ਹਾਂਜੀ, ਸੀਲ ਆ ਸਭ। ਘੋੜੀਆਂ ਭਾਜੀ ਲਗਭਗ ਪੰਦਰਾਂ ਵੀਹ ਦੇ ਨੇੜੇ ਤੇੜੇ ਕ੍ਰਾਸ ਕਰਾਤੀਆਂ ਆਪਾਂ ਤੋਂ।
ਠੀਕ ਆ।
ਹਾਂਜੀ, ਰਿਜ਼ਲਟ ਆਉਣ ਵਾਲੇ ਆ ਹੋਰ ਦਿਨਾਂ ਦੇ ਵਿੱਚ।
ਹੂੰ ਠੀਕ ਹੈ, ਵੀ ਆਉਣ ਵਾਲੇ ਟਾਈਮ ਦੇ ਵਿੱਚ ਹੋਰ ਰਿਜ਼ਲਟ ਆਈ ਜਾਣਗੇ ਬਾਰੀ ਸੁਧੇ ਹਨਾ, ਜਿਵੇਂ ਜਿਵੇਂ ਘੋੜੀਆਂ ਮੇਟ ਹੋਈਆਂ ਨੇ।
ਹਾਂਜੀ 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 ਭਾਜੀ। ਹਾਂਜੀ ਹਾਂਜੀ
ਤੇ ਬਾਕੀ ਪਹਿਲਾਂ ਨਾਲੋਂ ਤਿਆਰ ਵੀ ਉਮਰ ਦੇ ਹਿਸਾਬ ਨਾਲ ਚੰਗਾ ਹੋ ਗਿਆ ਘੋੜਾ ਹਨਾ, ਬਾਡੀ ਬੁੱਡੀ ਸੋਹਣੀ ਬਣਾ ਗਿਆ, ਬਾਕੀ ਖਾਨਦਾਨ ਚੰਗਾ ਸਾਲੀ ਵਾਲਾ ਲੈਣ ਦੇ ਵਿੱਚ।
ਹਾਂਜੀ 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 ਭਾਜੀ। ਹਾਂਜੀ ਭਾਜੀ।
ਤੇ ਬਾਕੀ ਇੱਕ ਚੀਜ਼ ਹੋਰ ਦੇਖੀ ਆ ਵੀ ਬੱਚਿਆਂ ਦੇ ਜਿੰਨਾ ਕੁ ਆਪਾਂ ਨੋਟ ਕੀਤਾ, ਜਿਵੇਂ ਘੋੜੇ ਦੇ ਕੰਨ ਛੋਟੇ ਆ ਵਿੱਕੀ ਬਾਈ, ਬੱਚਿਆਂ ਦੇ ਵੀ ਕੰਨ ਉਸੇ ਤਰ੍ਹਾਂ ਛੋਟੇ ਆ, ਜਾਂ
ਹਾਂਜੀ,
ਹਾਂਜੀ ਹਾਂਜੀ ਭਾਜੀ।
ਛੋਟੇ ਕੁੰਡੀ ਵਾਲੇ ਕੰਨ।
ਕੁੰਡੀ ਵਾਲਾ ਕੰਨ ਆਇਆ ਸ਼ਕੀਨ। ਹੂੰ ਬੱਚਾ ਡਿੱਟੋ ਮੰਨ ਲਓ ਘੋੜੇ ਤੇ ਹੀ ਜਾਂਦਾ।
ਆਪਣੇ ਤੇ ਜੰਮਦਾ ਭਾਜੀ। ਹਾਂਜੀ ਹਾਂਜੀ।
ਹੂੰ ਸੋਹਣਾ ਰਿਜ਼ਲਟ ਆਇਆ।
ਬੱਚਾ ਆਪਣੇ ਜਿੰਨੀਆਂ ਘੋੜੀਆਂ ਛੱਡਿਆ ਭਾਜੀ, ਜਿੰਨੇ ਰਿਜ਼ਲਟ ਆਏ ਆ ਛੇ ਦੇ ਛੇ ਆਪਣੇ ਤੇ ਬੱਚੇ ਜੰਮੇ ਨੇ ਸਾਰੇ।
ਹੂੰ ਠੀਕ ਆ। ਇੱਕ ਆਪਣੀ ਘਰੇ ਸੂਈ ਸੀ ਘੋੜੀ ਜਿਹੜੀ ਹੁਣ ਵੀ ਰੱਖੀ ਵੀ ਆ ਨੌਕਰੀ, ਉਹਦਾ
ਹਾਂਜੀ। ਉਹ ਨੌਕਰੀ ਭਾਜੀ ਸੂਈ ਸੀਗੀ, ਉਹ ਵੀ ਬੱਚਾ ਆਪਣੇ ਤੇ ਜੰਮਿਆ ਸੀ ਨੇ।
ਉਹ ਬੱਚੀ ਤੁਸੀਂ ਕਹਿੰਦੇ ਪੂਰੀ ਹੋ ਗਈ ਸੀ,
ਹਾਂਜੀ ਹਾਂਜੀ।
ਹਾਂਜੀ,
ਉਹ ਭਾਜੀ ਦੂਜੇ ਦਿਨ ਏਦਾਂ ਪੂਰੀ ਹੋ ਗਈ, ਪਤਾ ਨਹੀਂ ਕਿੱਦਾਂ ਭਾਜੀ, ਠੰਡ ਠੁੰਡ ਨਾ ਹੋ ਗਈ ਜਾਂ ਕੀ।
ਠੰਡ ਜ਼ਿਆਦਾ
ਜਿਆਦੇ ਠੰਡ ਚ ਸੂ ਪਈ ਘੋੜੀ।
ਹਾਂਜੀ ਹਾਂਜੀ।
ਠੰਡ ਸੂਈ ਸੀ ਥੋੜ੍ਹੀ।
ਦਸੰਬਰ ਦੇ ਵਿੱਚ ਸੂਈ ਸੀਗੀ ਭਾਜੀ,
ਹਾਂਜੀ,
ਹਾਂ
ਤੇ ਦੋ ਕੁ ਦਿਨ ਕੱਢੇ ਉਹਨੇ ਬਸ਼ੇਰੀ ਨੇ।
ਹੂੰ
ਬਾਕੀ ਜਿੱਦਾਂ ਮਾਲਕ ਦੇ ਰੰਗ ਆ।
ਇਹ ਜਿਹੜੀਆਂ ਮੰਨ ਲਓ ਬੱਚੀਆਂ ਆਈਆਂ ਨੇ, ਸਭ ਤੋਂ ਜਿਹੜੇ ਪਹਿਲੇ ਰਿਜ਼ਲਟ ਆਏ ਆ, ਉਹ ਬੱਚੇ ਕਿੰਨੀ ਕੁ ਉਮਰ ਦੇ ਹੋ ਗਏ, ਕਿੰਨੇ ਕੁ ਮਹੀਨਿਆਂ ਦੇ ਹੋ ਗਏ?
ਹਾਂਜੀ। ਉਹ
ਉਹ ਹੋ ਗਏ ਦਸ ਦਸ ਗਿਆਰਾਂ ਗਿਆਰਾਂ ਮਹੀਨਿਆਂ ਦੇ ਬੱਚੇ ਆ, ਬੱਚੇ ਹੀ ਆ ਦੋਨੇ।
ਠੀਕ ਆ। ਹਾਈਟ ਹੁਈਟ ਵਧੀਆ ਕਰਦੇ ਆਉਂਦੇ ਆ ਬੱਚੇ।
ਹਾਂਜੀ ਹਾਂਜੀ ਭਾਜੀ।
ਹਾਈਟ ਵਧੀਆ ਕੀਤੀ।
ਹਾਂ ਬਾਕੀ ਘੋੜੇ ਦੀ ਬੇਲ ਬੂਲ ਵੀ ਚੰਗੀ ਆ ਹਨਾ।
ਹਾਂਜੀ ਹਾਂਜੀ,
ਹਾਂਜੀ
ਠੀਕ ਆ। ਤੇ ਕਰਨ ਬਾਈ ਇਹ ਤੋਂ ਬਿਨਾਂ ਜਿਹੜੀ ਆਪਣੀ ਘੋੜੀ ਇਹ ਨੌਕਰੀ ਸੂਈ ਸੀਗੀ, ਇਹ ਤਾਂ ਆਪਣੇ ਕੋਲੇ ਪੱਕੇ ਤੌਰ ਤੇ ਰੱਖੀ ਆ, ਦੁਬਾਰੇ ਫਿਰ ਮੇਟ ਕਰਾਤੀ ਇਹ?
ਹਾਂਜੀ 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 ਭਾਜੀ ਕਰਾਤੀ ਹੈ।
ਅੱਛਾ, ਇਹਦਾ ਨਾਂ ਕੀ ਰੱਖਿਆ ਤੁਸੀਂ ਘੋੜੀ ਦਾ?
ਇਹਦਾ ਨਾਂ ਸੁੱਖੋ ਆ ਜੀ।
ਸੁੱਖੋ ਰੱਖਿਆ ਨਾਂ ਇਹਦਾ।
ਹਾਂਜੀ ਹਾਂਜੀ ਹਾਂਜੀ।
ਠੀਕ ਆ, ਠੀਕ ਆ ਬਾਈ। ਤੇ ਇਹ ਆਪਾਂ ਕੋਈ ਸੇਲ ਸੂਲ ਤਾਂ ਨਹੀਂ ਕਰਨੀ, ਪੱਕੇ ਤੌਰ ਤੇ ਰੱਖੀ।
ਨਹੀਂ ਨਹੀਂ, ਇਹ ਨਹੀਂ ਭਾਜੀ ਸੇਲ ਕਰਨੀ।
ਠੀਕ ਆ।
ਇਹ ਪੱਕੇ।
ਤੇ ਇੱਕ ਦੋ ਜਾਨਵਰ ਆਪਾਂ ਜਿਹੜੇ ਸੇਲ ਵਾਲੇ ਹੋਰ ਵੀਡੀਓ ਕੀਤੀ ਹੈ ਜਿਨ੍ਹਾਂ ਦੀ, ਉਹਨਾਂ ਬਾਰੇ ਵੀ ਦੱਸ ਦਿਓ।
ਹਾਂਜੀ ਭਾਜੀ, ਇੱਕ ਭਾਜੀ ਆਪਣੇ ਕੋਲ ਕਾਲੀ ਆ, ਦੋ ਪੈਰ ਚਿੱਟੇ, ਮੱਥੇ ਪੜਾ ਕੁੜੀ ਦੇ।
ਠੀਕ ਆ।
ਹਾਂਜੀ, ਉਹ ਕੁੜੀ ਅਨਨੋਨ ਹੀ ਆ, ਤੇ ਸੱਠ ਇੰਚ ਕੱਦ ਆ ਭਾਜੀ ਕੁੜੀ ਦਾ, ਚਾਰ ਦੰਦ ਲੱਗੀ ਹੋਈ ਆ।
ਹੂੰ ਠੀਕ ਆ,
ਹਾਂਜੀ, ਹੁਣ ਕ੍ਰੋਸ ਕਰਾਵਾਂਗੇ ਆਪਾਂ, ਚੈੱਕ ਪਾਸ ਕਰਾ ਕੇ ਦੇਵਾਂਗੇ।
ਠੀਕ ਆ, ਠੀਕ ਆ, ਠੀਕ ਹੈ।
ਹਾਂਜੀ ਹਾਂਜੀ। ਤੇ ਹਾਂਜੀ ਹਾਂਜੀ ਹਾਂ, ਚਾਰ ਦੰਦ ਲੱਗੀ ਭਾਜੀ।
ਸੱਠ ਇੰਚ ਹਾਈਟ ਆ ਤੇ ਦੋ ਦੰਦ ਲੱਗੀ ਵੀ ਆ, ਚਾਰ ਦੰਦ ਲੱਗੀ ਵੀ ਆ।
ਹਾਂਜੀ ਹਾਂਜੀ।
ਠੀਕ ਆ ਬਾਈ, ਠੀਕ ਆ, ਠੀਕ ਆ।
ਇੱਕ ਹਾਂਜੀ, ਮੱਥੇ ਪਟਾ ਜੀ।
ਬਾਕੀ ਮਾਰਕਿੰਗ ਪਿਛਲੇ ਦੋ ਪੈਰ ਚਿੱਟੇ, ਮੱਥੇ ਪਟਾ, ਸਵਾਰੀ ਸਵੂਰੀ ਦੀ ਚੰਗੀ ਆ।
ਹਾਂਜੀ, ਸਵਾਰੀ ਦੀ ਪਾਸ ਆ ਭਾਜੀ।
ਹੂੰ ਬੇਲ ਬੂਲ ਵੀ ਚੰਗੀ ਆ, ਕੰਨ ਕੁੰਡੀ ਵਾਲਾ, ਪਟਾ ਪੁਟਾ ਸੋਹਣਾ ਹਨਾ ਘੋੜੀ ਦਾ।
ਹਾਂਜੀ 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 ਭਾਜੀ।
ਠੀਕ ਆ ਬਾਈ। ਤੇ ਇੱਕ ਜਿਹੜੀ ਆਪਾਂ ਇੱਕ ਰੰਗੀ ਉਹ ਪਿਛਲੇ ਦੋ ਪੈਰ ਚਿੱਟਿਆਂ ਵਾਲੀ ਬਸ਼ੇਰੀ।
ਬਸ਼ੇਰੀ ਆ ਭਾਜੀ ਉਹ, ਉਹ ਡਾਇਮੰਡ ਘੋੜੇ ਦੀ ਆ।
ਠੀਕ ਹੈ, ਠੀਕ।
ਇੱਥੇ ਜਗਰਾਵਾਂ ਘੋੜਾ ਡਾਇਮੰਡ ਸ਼ੇਰੇ ਪੰਜਾਬ, ਉਹ ਉਸ ਘੋੜੇ ਦੀ।
ਹਾਂ ਬਾਈ ਜਸਪ੍ਰੀਤ ਕੋਲੇ ਆ ਜਿਹੜਾ।
ਹਾਂਜੀ ਹਾਂਜੀ ਹਾਂਜੀ।
ਠੀਕ ਆ।
ਤੇ ਜਿਹੜੀ ਉਹ ਘੋੜੀ ਬਸ਼ੇਰੀ ਦੀ ਮਾਂ ਆ, ਉਹ ਹੈਗੀ ਹੀਰਾ ਮੁਲਤਾਨੀ ਭੱਟੀਆਂ ਵਾਲਾ ਘੋੜਾ ਸੀਗਾ, ਉਸ ਉਹ ਮਾਂ ਘੋੜੇ ਦੀ ਬੱਚੀ ਹੈ ਜਿਹੜੀ ਉਹਦੀ ਮਾਂ ਆ।
ਹਾਂ ਠੀਕ ਆ, ਠੀਕ ਆ।
ਹਾਂਜੀ
ਮੰਨ ਲਓ ਵੀ ਦੋਨੇ ਪਾਸਿਆਂ ਤੋਂ ਬਲੱਡ ਲਾਈਨ ਤੁਹਾਨੂੰ ਕਨਫਰਮ ਹੀ। ਇਹ ਘੋੜੀ ਫਿਰ ਤੁਸੀਂ ਆਪ ਮੇਟ ਕਰਾਈ ਸੀ ਜਾਂ ਗੱਭਣ ਲਈ ਸੀ?
ਹਾਂਜੀ ਹਾਂਜੀ। ਆਪ ਨਹੀਂ ਭਾਜੀ, ਆਪਾਂ ਗੱਭਣ ਲਈ ਸੀ ਘੋੜੀ।
ਠੀਕ ਆ।
ਹਾਂਜੀ।
ਆਪਣੇ ਕੋਲੇ ਪ੍ਰੂਫ ਆ ਸਾਰੇ ਬੰਦਿਆਂ ਦੇ, ਸਰਟੀਫਿਕੇਟ ਨਾਲ ਦਿੱਤਾ ਬੰਦਿਆਂ ਨੇ ਆਪਾਂ ਨੂੰ।
ਹੂੰ ਠੀਕ ਹੈ ਬਾਈ।
ਹਾਂਜੀ।
ਤੇ ਬਸ਼ੇਰੀ ਕਿੰਨੇ ਚਿਰ ਦੀ ਹੋ ਗਈ ਹੁਣ?
ਬਸ਼ੇਰੀ ਭਾਜੀ ਸਾਢੇ ਪੰਜਾਂ ਮਹੀਨਿਆਂ ਦੀ।
ਠੀਕ ਹੈ, ਠੀਕ ਹੈ।
ਹਾਂਜੀ ਹਾਂਜੀ।
ਇੱਕ ਬੱਚੀ ਆਪਾਂ ਇਹ ਸੇਲ ਕਰ ਦੇਣੀ ਆ।
ਹਾਂਜੀ, ਇਹ ਸੇਲ ਕਰ ਦੇਣੇ।
ਠੀਕ ਹੈ ਬਾਈ। ਤੇ ਇਸ ਤੋਂ ਬਿਨਾਂ ਬਾਈ ਹੋਰ ਕੋਈ ਜਾਨਵਰ ਜਿਹੜਾ ਕੋਈ ਆਪਾਂ ਸੇਲ ਕਰਨਾ?
ਹੋਰ ਜਾਨਵਰ ਭਾਜੀ ਨਹੀਂ।
ਇੱਕ ਆਪਣੇ ਕੋਲੇ ਜਿਹੜੀ ਚੰਬੀ ਘੋੜੀ ਦੀ ਆਪਾਂ ਫੋਟੋਆਂ ਫੋਟੋਆਂ ਕਰੀਆਂ ਸੀ।
ਚੰਬੀ ਘੋੜੀ ਹਜੇ ਭਾਜੀ ਵਿਚਾਰ ਉਹਦਾ ਥੋੜਾ ਜਿਹਾ ਵਿਖੜਦਾ।
ਠੀਕ ਹੈ।
ਹਾਂਜੀ ਹਾਂਜੀ।
ਉਹ ਇਸ ਵਕਤ ਖਾਲੀ ਆ ਹਲੇ?
ਉਹ ਭਾਜੀ ਦਿੱਤਾ ਹੋਇਆ ਜੀ ਆਪਾਂ ਨੂੰ।
ਠੀਕ ਹੈ, ਆਪਣੇ ਵਾਲੇ ਘੋੜੇ ਤੋਂ ਹੀ।
ਹਾਂਜੀ ਹਾਂਜੀ। ਹਾਂਜੀ ਹਾਂਜੀ ਭਾਜੀ।
ਤੇ ਜੇ ਕਿਸੇ ਵੀਰ ਦਾ ਵਿਚਾਰ ਬਣਦਾ ਹੋਇਆ ਕਰ ਦਿਓਗੇ ਸੇਲ?
ਉਹ ਭਾਜੀ ਕਰ ਲਾਂਗੇ ਆਪਾਂ। ਹਾਂਜੀ ਹਾਂਜੀ।
ਠੀਕ ਹੈ, ਠੀਕ ਹੈ ਵੀਰੇ। ਤੇ ਕਰਨ ਬਾਈ, ਇਹਦੀ ਸਟਾਰਟਿੰਗ ਦੇ ਵਿੱਚ ਫੀਸ ਕਿੰਨੀ ਰੱਖੀ ਸੀ ਘੋੜੇ ਦੀ ਜਦੋਂ ਆਪਾਂ ਪਿਛਲੇ ਸਾਲ ਸ਼ੁਰੂ ਕਰਿਆ?
ਆਪਾਂ ਸਟਾਰਟਿੰਗ 'ਚ ਭਾਜੀ ਆਪਾਂ ਗਿਆਰਾਂ ਰੱਖੀ ਸੀਗੀ, ਤੇ ਹੁਣ ਹੌਲੀ ਹੌਲੀ ਆਪਾਂ ਕਰਦੇ ਹਾਂ ਉਸ ਹਿਸਾਬ ਨਾਲ ਜਿੱਦਾਂ ਜਿੱਦਾਂ ਬੱਚੇ ਆਉਂਦੇ ਆ।
ਹੂੰ ਠੀਕ ਹੈ।
ਹਾਂਜੀ
ਹੂੰ, ਫੀਸ ਤਾਂ ਹਜੇ ਵੀ ਫਿਰ ਚਲੋ ਜਾਇਜ਼ ਹੀ ਰੱਖੀ ਆ ਨਾ, ਜਿਵੇਂ ਅੱਜ ਕੱਲ ਬਾਗੇ ਬਾਈ ਖਰਚੇ ਬਹੁਤ ਹੋ ਜਾਂਦੇ
ਹਾਂਜੀ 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 ਭਾਜੀ
ਬਹੁਤ ਔਖਾ।
ਆ ਹਨਾ, ਤੇ ਤਾਂ ਕਰਕੇ ਉਸ ਹਿਸਾਬ ਨਾਲ ਜਾਇਜ਼।
ਹਾਂਜੀ।
ਲੋਕਾਂ ਦੀ ਤਾਂ ਲੱਖ ਲੱਖ ਰੁਪਈਏ ਰੱਖੀ ਪਈ ਆ, ਪੰਜਾਹ
ਹਾਂ
ਹਾਂਜੀ ਹਾਂਜੀ।
ਹਜ਼ਾਰ ਤੋਂ ਘੱਟ ਤਾਂ ਹੈ ਵੀ ਹੈ ਨੀ ਗੀ।
ਹਾਂ, ਸਹੀ ਹੈ, ਸਹੀ ਹੈ, ਸਹੀ ਹੈ, ਸਹੀ ਹੈ ਬਾਈ।
ਬਿਲਕੁਲ।
ਤੇ ਇੱਕ ਤਾਂ ਕਰਨ ਵੀਰੇ ਤੁਸੀਂ ਆਪਦਾ ਕੰਟੈਕਟ ਨੰਬਰ ਦੇ ਦਿਓ।
ਮੇਰਾ ਭਾਜੀ ਹੈਗਾ ਬਾਹਠ ਅੱਸੀ ਤਰੇਹਠ ਇਕਾਨਵੇਂ ਬਾਹਠ।
ਠੀਕ ਹੈ, ਬਾਹਠ ਅੱਸੀ ਤਰੇਹਠ ਇਕਾਨਵੇਂ ਬਾਹਠ।
ਹਾਂਜੀ, ਇਕਾਨਵੇਂ ਬਾਹਠ ਇਹ WhatsApp ਨੰਬਰ ਆ ਭਾਜੀ, ਤੇ ਇੱਕ ਹੈਗਾ ਸੱਤਰ ਅੱਠ ਤਿਹੱਤਰ ਪੱਚੀ ਪੰਜ ਪੱਚੀ।
ਠੀਕ ਹੈ, ਠੀਕ ਹੈ, ਠੀਕ ਹੈ।
ਹਾਂਜੀ, ਇਹ ਕੰਟੈਕਟ ਨੰਬਰ ਆ।
ਦੋਨੇ ਨੰਬਰ ਤੁਹਾਡੇ ਕੋਲ ਹੀ ਹੁੰਦੇ ਆ?
ਹਾਂਜੀ, ਦੋਨੇ ਆਪਣੇ ਕੋਲੇ ਆ ਜੀ।
ਠੀਕ ਹੈ, ਠੀਕ ਹੈ। ਬਾਕੀ ਕਰਨ ਜੇ ਆਪਾਂ ਆਸੇ-ਪਾਸੇ ਏਰੀਏ ਦੇ ਵਿੱਚ ਗੱਲ ਕਰ ਲਈਏ, ਨੁਕਰੀਆਂ ਚੰਬੀਆਂ ਘੋੜੀਆਂ ਜਾਂ ਤੁਹਾਡੇ ਇੱਧਰ ਏਰੀਏ ਦੇ ਵਿੱਚ ਨਕੋਦਰ ਵਾਲੀ ਸਾਈਡ ਹਨਾ, ਤੇ ਕਿਹੋ ਜਿਹੀਆਂ ਘੋੜੀਆਂ ਜ਼ਿਆਦੇ ਆ, ਮਾਰਵਾੜੀ ਜਾਂ?
ਹਾਂਜੀ। ਥੋੜੀ ਭਾਜੀ ਨੌਕਰੀ ਘੱਟ ਆ ਇੱਧਰ ਆਲੇ ਏਰੀਏ ਚ, ਮਾਰਵਾੜੀ ਜ਼ਿਆਦਾ ਕੁੜੀ।
ਹੂੰ ਹੂੰ ਇਹ ਵੀ ਥੋੜੀ ਜਿਹੀ ਦਿੱਕਤ ਆਉਂਦੀ ਆ ਹਨਾ, ਹੁਣ ਤੱਕ ਨਹੀਂ ਘੋੜੇ ਨੇ ਹੋਰ ਵੀ ਘੋੜੀਆਂ ਮੇਟ ਕਰ ਜਾਣੀਆਂ ਸੀਗੀਆਂ।
ਹਾਂਜੀ ਹਾਂਜੀ ਹਾਂਜੀ। ਹਾਂਜੀ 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 ਭਾਜੀ।
ਹਾਂਜੀ।
ਤੇ ਬਾਕੀ ਮੇਰਾ ਖਿਆਲ ਆ ਵੀ ਹੋਰ ਆਸੇ-ਪਾਸੇ ਜੇ ਆਪਾਂ ਨਿਗਾਹ ਮਾਰੀਏ, ਤੁਸੀਂ ਵੀ ਦੇਖਿਆ ਹੋਣਾ ਵੀ ਨੁਕਰੇ ਘੋੜੇ ਹੋਰ ਕਿੰਨੇ ਕਾ ਇੱਧਰਲੀ ਸਾਈਡ ਤੁਹਾਡੇ ਧਿਆਨ ਦੇ ਵਿੱਚ?
ਇੱਧਰਲੇ ਸਾਈਡ ਫਿਲਹਾਲ ਤਾਂ ਭਾਜੀ ਇੱਕ ਘੋੜਾ ਆਪਣੇ ਇੱਥੋਂ ਹੈਗਾ ਵੀਹ ਕੁ ਕਿਲੋਮੀਟਰ ਬਾਟ ਆ ਮੁੰਡਿਆਂ ਦੀ, ਔਜਲੇ ਪਿੰਡ ਖੜਾ।
ਠੀਕ ਹੈ। ਹਾਂ, ਠੀਕ ਹੈ, ਠੀਕ ਹੈ, ਠੀਕ ਹੈ।
ਹਾਂਜੀ, ਉੱਥੇ ਹੀ ਹੈ ਨੁਕਰਾ ਘੋੜਾ।
ਇੱਧਰ ਘੱਟ ਆ।
ਇੱਧਰ ਘੱਟ ਆ
ਇੱਧਰ ਮਾਲਵਾੜੀ
ਘੱਟ ਨੇ
ਭਾਜੀ, ਨੁਕਰਿਆਂ ਦਾ ਕਰੇਜ਼ ਹੈ ਨਹੀਂ ਇੱਧਰ ਵਾਲਾ।
ਹੈਗੇ ਆ ਲਾਗੇ ਘੋੜੇ।
ਵੈਸੇ ਵੀ ਜਾਨਵਰ ਥੋੜੇ ਜਿਹੇ ਘੱਟ ਆ ਹਨਾ, ਓਵਰਆਲ ਵੀ ਗਿਣਤੀ ਚ ਘੋੜੀਆਂ ਘੱਟ ਹੀ ਆ।
ਹਾਂਜੀ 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 ਭਾਜੀ। ਹਾਂਜੀ।
ਹਾਂਜੀ ਹਾਂਜੀ।
ਹੂੰ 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 ਸਹੀ ਹੈ ਬਾਈ। ਤੇ ਬਾਕੀ ਫਿਰ ਜਿਵੇਂ ਮੇਲੇ ਮੂਲੇ ਤੇ ਲੈ ਜਾਂਦੇ ਹੋ ਜਾਂ ਜਗਰਾਮੀ ਲਗਾਈ ਸੀ ਐਤਕੀ ਘੋੜੇ ਨੂੰ?
ਮੇਲੇ ਤੇ ਭਾਜੀ ਐਤਕੀ ਨੇ, ਐਤਕੀ ਤਾਂ ਥੋੜਾ ਜਿਹਾ ਕੰਮ ਪੈ ਗਿਆ ਸੀਗਾ, ਤੇ ਹੁਣ ਅਗਲੇ ਮੇਲੇ ਬਾਕੀ ਸਾਰੇ ਲਾਵਾਂਗੇ।
ਹੂੰ ਠੀਕ ਹੈ।
ਹਾਂਜੀ ਹਾਂਜੀ।
ਹੂੰ ਬੱਚੇ ਬਾਕੀ ਸ਼ੋਅ ਕੁਆਲਿਟੀ ਜਿਵੇਂ ਤੁਸੀਂ ਦੱਸਿਆ ਆਈ ਜਾਂਦੇ ਆ, ਸੋਹਣੇ ਆਈ ਜਾਂਦੇ ਆ ਬੱਚੇ,
ਹਾਂਜੀ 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 ਭਾਜੀ।
ਬਾਡੀ ਬੂਡੀ ਸੋਹਣੀ ਹੁੰਦੀ ਆ।
ਆਉਂਦੀ ਆ।
ਬਾਡੀ ਵੀ ਚੰਗੀ ਆ। ਤੇ ਬਾਕੀ ਕਰਨ ਭੌਰੀਆਂ ਭੂਰੀਆਂ ਕਿਵੇਂ ਆਉਂਦੀਆਂ ਨੇ?
ਪੌੜੀਆਂ ਭਾਜੀ ਬਿਲਕੁਲ ਸਾਫ਼ ਆਉਂਦੀਆਂ ਘੋੜੇ ਤੇ।
ਠੀਕ ਹੈ, ਠੀਕ ਹੈ।
ਹਾਂਜੀ
ਤੇ ਆਪਣਾ ਜਿਹੜਾ ਇਹ ਪਿੰਡ ਆ pasla, ਨਕੋਦਰ ਤੋਂ ਕਿੰਨਾ ਪੈ ਜਾਂਦਾ?
ਹਾਂਜੀ। ਨਕੋਦਰ ਤੋਂ ਭਾਜੀ ਪੈ ਜਾਂਦਾ ਆਪਾਂ ਨੂੰ ਵੀਹ ਬਾਈ ਕਿਲੋਮੀਟਰ, ਤੇ ਨੂਰ ਮਹਿਲ ਤੋਂ ਦਸ ਕਿਲੋਮੀਟਰ।
ਅੱਛਾ, ਠੀਕ ਹੈ,
ਹਾਂਜੀ ਹਾਂਜੀ। ਜੇ ਇੱਧਰੋਂ ਫਿਲੌਰ ਵੱਲ ਤੇ ਆਉਣਾ, ਫਿਲੌਰ ਤੋਂ ਪੰਦਰਾਂ ਕਿਲੋਮੀਟਰ ਆ ਪੂਰਾ।
ਠੀਕ ਹੈ।
ਹਾਂਜੀ ਹਾਂਜੀ।
ਬਾਕੀ ਕਈ ਵਾਰ ਕੀ ਹੁੰਦਾ ਕਰਨ, ਜਿਵੇਂ ਕਿਸੇ ਭਰਾ ਨੇ ਘੋੜੀ ਮੇਟ ਕਰਾਉਣੀ ਆ ਹਨਾ, ਵੀ ਇੱਥੇ ਇੱਕ ਦੋ ਦਿਨ ਘੋੜੀ ਜੇ ਰੱਖਣੀ ਪੈ ਜੇ, ਸਾਂਭਣ ਸੁੰਭਣ ਦਾ ਕੋਈ ਦਿੱਕਤ ਨਹੀਂ?
ਹਾਂਜੀ ਹਾਂਜੀ। ਉਹ ਕੋਈ ਨੀ ਕੋਈ ਨੀ ਭਾਜੀ, ਉਹ ਰੱਖਾਂਗੇ।
ਠੀਕ ਆ।
ਹਾਂਜੀ ਹਾਂਜੀ।
ਚੈੱਕ ਚੁੱਕ ਕਰਾ ਦਿੰਦੇ ਹੋ ਇੱਥੇ?
ਕਰਾ ਲਈਦੇ ਭਾਜੀ।
ਡਾਕਟਰ ਸਾਹਿਬ ਆਉਂਦੇ ਆ ਤੁਹਾਡੇ ਕੋਲ?
ਹਾਂਜੀ ਹਾਂਜੀ, ਆਉਂਦਾ ਡਾਕਟਰ।
ਠੀਕ ਆ।
ਕਿਹੜੇ ਡਾਕਟਰ ਆਉਂਦੇ ਆ?
ਉਹ ਡਾਕਟਰ ਸਿੱਧੂ
ਕਿੱਧਰ?
ਜੈਤੋ ਤੋਂ ਆਉਂਦਾ ਭਾਜੀ ਉਹ।
ਜੈਤੋ ਵਾਲਾ।
ਜੈਤੋ ਤੋਂ,
ਹਾਂਜੀ
ਹਾਂਜੀ।
ਠੀਕ ਹੈ। ਬਹੁਤ ਦੂਰ ਆਉਂਦੇ ਆ ਫਿਰ ਡਾਕਟਰ ਇੱਥੇ ਤੁਹਾਡੇ ਕੋਲੇ ਹਨਾ?
ਹਾਂਜੀ।
ਹਾਂਜੀ ਹਾਂਜੀ
ਨੇੜੇ ਤੁਹਾਨੂੰ ਥੋੜੀ ਜਿਹੀ ਏਰੀਏ ਦੇ ਡਾਕਟਰ ਤੁਹਾਨੂੰ ਸਮੱਸਿਆ ਤਾਂ।
ਇਹ ਤਾਂ ਡਾਕਟਰ ਦੀ ਥੋੜ੍ਹੀ ਜਿਹੀ ਸਮੱਸਿਆ ਹੈਗੀ।
ਹੂੰ, ਫਿਰ ਉਹ ਡਾਕਟਰ ਸਾਹਿਬ ਉੱਥੋਂ ਹੀ ਆਉਂਦੇ ਆ ਜੈਤੋ।
ਉੱਥੇ ਹੀ ਆਉਂਦੇ ਜੀ,
ਹਾਂਜੀ ਹਾਂਜੀ ਭਾਜੀ।
ਠੀਕ ਹੈ, ਠੀਕ ਹੈ ਬਾਈ।
ਜਾਨਵਰ ਕਰ ਲਈਦੇ ਫਿਰ ਮਾਰ ਲੈਂਦੇ ਗੇੜਾ।
ਹੂੰ, ਠੀਕ ਹੈ, ਠੀਕ ਹੈ। ਇਹਦਾ ਫਿਰ ਮੰਨ ਲਓ ਜਿਵੇਂ ਕਰਨ ਜਦੋਂ ਜਾਨਵਰ ਹੁਣ ਦੁਬਾਰੇ ਤੋਂ ਰੱਖਣੇ ਸ਼ੁਰੂ ਕੀਤੇ, ਵੈਸੇ ਤਾਂ ਜਿਵੇਂ ਅੰਕਲ ਜੀ ਨੇ ਦੱਸਿਆ ਵੀ ਪਿਤਾ ਪੁਰਖੀ ਕੰਮ ਆ ਤੁਹਾਡਾ, ਪਹਿਲਾਂ ਤੋਂ ਹੀ ਚਿਰ ਤੋਂ ਕਈ ਪੀੜ੍ਹੀਆਂ ਤੋਂ ਰੱਖਦੇ ਹੋ ਤੁਸੀਂ ਹਨਾ, ਚਾਰ ਪੰਜ ਪੀੜ੍ਹੀਆਂ ਤੋਂ, ਤੇ ਘੋੜੇ ਦਾ ਵਿਚਾਰ ਫਿਰ ਤੁਹਾਡਾ ਕਿਵੇਂ ਬਣਿਆ ਸੀ?
ਹਾਂਜੀ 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 ਭਾਜੀ। ਘੋੜੇ ਦਾ ਵਿਚਾਰ ਆਪਣੇ ਕੋਲੇ ਪਹਿਲਾਂ ਭਾਜੀ ਘੋੜਾ ਹੁੰਦਾ ਸੀਗਾ ਨੁਕਰਾ, ਤੇ ਉਹ ਘੋੜਾ ਆਪਾਂ ਨਾ ਇਦਾਂ ਹੀ ਡੇਰੇ ਚੜਾਤਾ ਸੀਗਾ, ਤੇ ਉਦੋਂ ਸੇਵਾ ਸੂਵਾ ਨਹੀਂ ਹੁੰਦੀ ਸੀਗਾ, ਭ- ਭਰਾ ਵੀ ਪੜਦਾ ਹੁੰਦਾ ਸੀਗਾ ਉਦੋਂ ਵੱਡਾ, ਤੇ ਉਸ ਤੋਂ ਬਾਅਦ ਬਾਹਰ ਚਲੇ ਗਿਆ, ਘੋੜਾ ਸਾਂਭ ਨਹੀਂ ਹੁੰਦਾ ਹੈਗਾ, ਘੋੜਾ ਡੇਰੇ ਚੜਾਤਾ ਸੀ।
ਹੂੰ। ਹੂੰ। ਠੀਕ ਹੈ। ਹੂੰ।
ਤੇ ਫੇਰ ਭਾਜੀ ਦੋ ਕੁ ਸਾਲ ਦੀ ਵਿੱਚ ਬ੍ਰੇਕ ਮਾਰੀ ਸੀਗੀ, ਉਸ ਤੋਂ ਬਾਅਦ ਫੇਰ ਨੁਕਰੀ ਘੋੜੀ ਲਿਆਂਦੀ ਭਰਾ ਨੇ ਆ ਕੇ, ਤੇ ਉਸ ਤੋਂ ਸ਼ੌਂਕ ਫੇਰ ਵਧਿਆ ਭਾਜੀ।
ਹੂੰ। ਠੀਕ ਹੈ। ਹੂੰ, ਠੀਕ ਹੈ।
ਹਾਂਜੀ
ਹਾਂ, ਰਾਜੇ ਨੂੰ ਵੀ ਬਾਈ ਨੂੰ ਬਹੁਤ ਸ਼ੌਂਕ ਆ ਤੁਹਾਡੇ ਵੱਡੇ ਭਰਾ ਨੂੰ।
ਹਾਂਜੀ ਹਾਂਜੀ
ਹਾਂਜੀ ਹਾਂਜੀ।
ਪਿਛਲੇ ਸਾਲ ਇੱਥੇ ਕਾਫੀ ਟਾਈਮ ਰਹਿ ਕੇ ਗਿਆ ਜਦੋਂ ਹਨਾ ਛੁੱਟੀ ਛੱਟੀ ਆ ਕੇ।
ਹਾਂਜੀ ਹਾਂਜੀ ਹਾਂਜੀ
ਤੇ ਠੀਕ ਆ ਵੀਰੇ ਕਰਨ, ਬਹੁਤ ਚੰਗਾ ਲੱਗਿਆ ਤੁਹਾਡੇ ਨਾਲ ਗੱਲਬਾਤ ਕਰਕੇ, ਜਿਹੜਾ ਅੱਜ ਦੁਬਾਰੇ ਮਿਲੇ ਆ। ਵੈਸੇ ਤਾਂ ਆਪਣੀ ਫੋਨ ਤੇ ਗੱਲਬਾਤ ਹੁੰਦੀ ਰਹਿੰਦੀ ਆ ਹਨਾ, ਤੇ ਬਾਈ ਵਿੱਕੀ ਵੀ ਪਿਛਲੀ ਵਾਰ ਨਾਲ ਹੀ ਸੀ ਹਨਾ ਇੱਥੇ।
ਹਾਂਜੀ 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 ਭਾਜੀ। ਹਾਂਜੀ ਹਾਂਜੀ
ਤੇ ਇੱਕ ਤਾਂ ਮੰਨ ਲਓ ਬਾਈ ਵਿੱਕੀ, ਤੁਸੀਂ ਵੀ ਆਪਦੇ ਵਾਲਾ ਨੰਬਰ ਦੇ ਦਿਓ, ਜਿਵੇਂ ਹੋਰ ਤੁਹਾਡੇ ਸਰਕਲ ਦੇ ਵਿੱਚ ਮਿੱਤਰ ਹੋਣਗੇ ਜਿਹੜੇ ਘੋੜੀਆਂ ਘਾੜੀਆਂ ਤੋਰਦੇ ਆ ਜਾਂ ਤੁਹਾਡੇ ਚੇਲੇ ਚੂਲੇ ਜਿਹਨੇ ਸਿੱਖਿਆ ਸੋਥੋਂ ਕੰਮ, ਤੇ ਕਈ ਵਾਰ ਕਿਸੇ ਭਰਾ ਨੇ ਕੋਈ ਘੋੜੀ ਘੂੜੀ ਤਰਾਉਣੀ ਹੁੰਦੀ ਆ।
ਹਾਂਜੀ। ਹਾਂਜੀ। ਮੇਰਾ ਨੰਬਰ ਹੈ ਜੀ ਅਠਾਨਵੇਂ ਸੱਤ ਸੌ ਇੱਕੀ ਸੋਲਾਂ ਪੰਜ ਸੌ ਛੇ।
ਹੂੰ। ਠੀਕ ਆ ਬਾਈ।
ਹਾਂਜੀ।
ਤੇ ਹੁਣ ਜਿਵੇਂ ਮੰਨ ਲਓ ਕੋਈ ਕਹੇ ਤਾਂ ਤੁਸੀਂ ਆਪ ਵੀ ਵਗ ਜਾਂਦੇ ਹੋ ਤੋਰਨ ਤੁਰਨ ਘੋੜੀ?
ਹਾਂਜੀ ਹਾਂਜੀ, ਚੱਲ ਜਾਈਏ।
ਹੁਣ ਸੈੱਟ ਆ ਸਰੀਰ ਜਮਾ, ਕੋਈ ਦਿੱਕਤ ਨਹੀਂ?
ਹਾਂਜੀ, ਹੁਣ ਤਾਂ ਠੀਕ ਹੈ, ਹਾਂਜੀ।
ਠੀਕ ਆ ਬਾਈ।
ਹਾਂਜੀ।
ਉਹਦੇ ਚ ਬਾਈ ਫਿਰ ਕੀ ਰੱਖਿਆ ਹੁੰਦਾ ਤੁਹਾਡਾ, ਮੰਨ ਲਓ ਜਿਹੜੀ ਫੀਸ ਕੀ ਰੱਖੀ ਵੀ ਆ ਤੁਹਾਡੀ, ਕਿੰਨੀ ਕੁ ਰੱਖੀ?
ਉਹਦੇ 'ਚ ਭਾਜੀ ਆਈਟਮਾਂ ਦੇ ਹਿਸਾਬ ਨਾਲ ਹੁੰਦਾ, ਛੋਟੀ ਵੱਡੀ ਚਾਲ ਪਾਉਣ ਦਾ ਵੀਹ ਕੁ ਹਜ਼ਾਰ ਰੁਪਈਆ।
ਹੂੰ। ਹੂੰ।
ਜੋ ਉਹਦੇ ਵਿੱਚ ਜਿੱਦਾਂ ਮੱਥਾ ਟੇਕਣ ਲਾਉਣਾ, ਲੰਮਾ ਹੋਣ ਲੰਮੀ ਹੋਣ ਲਾਉਣਾ ਜਾਨਵਰ ਨੂੰ, ਘੋੜੀ ਨੂੰ, ਫੇਰ ਆਪਾਂ ਪੱਚੀ ਕੁ ਹਜ਼ਾਰ ਰੁਪਈਆ ਲੈਂਦੇ।
ਹੂੰ। ਹੂੰ।
ਹਾਂਜੀ।
ਠੀਕ ਹੈ।
ਜੇ ਦੋ ਆਈਟਮਾਂ ਪਾਉਣੀਆਂ, ਚਾਲਾਂ ਕੱਢਣੀਆਂ, ਛੋਟੀ ਵੱਡੀ ਚਾਲ ਦਾ ਵੀਹ ਕੁ ਹਜ਼ਾਰ ਰੁਪਈਆ।
ਹਾਂ। ਠੀਕ ਹੈ। ਬਾਕੀ ਥੋੜਾ ਮੋਟਾ ਟਾਈਮ ਦੇ ਕੰਮ ਦੇ ਹਿਸਾਬ ਨਾਲ ਹੋ ਜਾਂਦਾ ਵੀ ਜਾਨਵਰ ਤੇ ਕਿੰਨਾ ਕੁ ਟਾਈਮ ਲੱਗਦਾ ਉਹਨੂੰ ਟ੍ਰੇਨ ਕਰਨ ਤੇ।
ਜਾਨਵਰ ਤੇ ਜੀ ਮਹੀਨਾ ਵੀ ਲੱਗ ਜਾਂਦਾ, ਡੇਢ ਕੁ ਮਹੀਨਾ ਵੀ ਲੈ ਜਾਂਦਾ ਜਾਨਵਰ।
ਹੂੰ।
ਵਧੀਆ ਐਨ ਚੰਗਾ ਬਣਾ ਕੇ ਚਾਹੀਦਾ। ਹੁਣ ਡੈਵਲ ਦੇਖੋ ਤੁਸੀਂ, ਆਪਾਂ ਨਹੀਂ ਤੋਰਿਆ ਉਹ ਵੀ, ਦੇਖੋ ਕਿੰਨਾ ਸਾਊ ਸਲੱਗ, ਕਿੰਨਾ ਸੀਲ, ਵਧੀਆ, ਕਿੰਨੀ ਵਧੀਆ ਚਾਲ ਤੁਰਦਾ।
ਹਾਂ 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 ਹਾਂ। ਬਾਕੀ ਜਦੋਂ ਵਿੱਕੀ ਇਹਦੇ ਤੇ ਬਹਿੰਦੇ ਆ, ਦੇਖਿਆ ਤੋਰ ਕੇ ਘੋੜਾ ਆਪਾਂ ਆਪ ਵੀ, ਤੇ ਘੋੜਾ ਐਂ ਕਹਿੰਦਾ ਵੀ ਛੱਡ ਦਿਓ ਯਾਰ ਮੈਂ ਤੁਰਨਾ, ਬੰਦੇ ਨੂੰ ਆਪ ਕੰਟਰੋਲ ਕਰਕੇ ਰੱਖਣਾ ਪੈਂਦਾ, ਤੋਰੇ ਤੂਰੇ ਦੇ ਹੱਕ ਨੂੰ ਚੰਗਾ।
ਹਾਂਜੀ। ਹਾਂਜੀ ਹਾਂਜੀ। ਹਾਂਜੀ।
ਬਾਕੀ ਪ੍ਰੈਕਟਿਸ ਨਾਲ ਵੀ ਥੋੜਾ ਜਿਹਾ ਫਰਕ ਪੈਂਦਾ, ਵਿੱਚ ਜਾਨਵਰ ਘੋੜੇ ਜਦੋਂ ਕਾਫੀ ਲੰਮਾ ਸਮਾਂ ਖੜੇ ਰਹਿ ਜਾਂਦੇ ਆ, ਮਹੀਨਾ ਦੋ ਮਹੀਨੇ ਕੋਈ ਤੋਰਦਾ ਨਹੀਂ ਉਹਨਾਂ ਨੂੰ, ਫਿਰ ਜੇ ਇੱਕ ਦੀ ਜਾਨਵਰ ਦੀ ਡੇਲੀ ਪ੍ਰੈਕਟਿਸ ਹੁੰਦੀ ਆ, ਖੁਸ਼ ਹੋ ਕੇ ਤੁਰਦਾ ਫਿਰ ਜਾਨਵਰ ਹਨਾ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ। ਇਹਦਾ ਜੀ ਜੰਗਲੀ ਜਾਨਵਰ, ਡੇਲੀ ਇਹਨਾਂ ਨੂੰ ਬਾਹਰ ਕੱਢੋ, ਘੁਮਾਓ, ਜਾਨਵਰ ਖੁਸ਼ ਰਹਿੰਦਾ ਜੀ।
ਹੂੰ।
ਸਹੀ ਹੈ ਬਾਈ, ਸਹੀ।
ਇਹ ਤਾਂ ਤੋਰੇ ਨਾਲ ਹੀ ਬਣਦਾ ਜਾਨਵਰ।
ਹੂੰ, ਸਹੀ ਹੈ ਬਾਈ। ਬਹੁਤ ਬਹੁਤ ਧੰਨਵਾਦ ਬਾਈ ਤੁਹਾਡਾ ਸਾਰੇ ਭਰਾਵਾਂ ਦਾ।
ਤੁਹਾਡਾ ਵੀ ਬਾਈ।
ਤੇ ਦਰਸ਼ਕੋ, ਇਹ ਸੀ ਬਾਈ ਕਰਨ ਆਪਣਾ ਛੋਟਾ ਭਰਾ, ਤੇ ਜਿਵੇਂ ਮੈਂ ਤੁਹਾਨੂੰ ਦੱਸਿਆ ਵੀ ਲਾਸਟ ਈਅਰ ਵੀ ਆਪਾਂ ਇਸ ਡੈਵਲ ਘੋੜੇ ਦੀ ਵੀਡੀਓ ਕੀਤੀ ਸੀ, ਉਦੋਂ ਸਟੱਡ ਸਰਵਿਸ ਹਾਲੇ ਇਹਦੀ ਓਪਨ ਕੀਤੀ ਸੀ ਘੋੜੇ ਦੀ। ਸੋ ਹੁਣ ਪੰਜ ਛੇ ਰਿਜ਼ਲਟ ਆਏ ਆ, ਬਹੁਤ ਟੌਪ ਦੇ ਰਿਜ਼ਲਟ ਆਏ ਆ, ਤੇ ਬਾਈ ਨੇ ਦੱਸਿਆ ਵੀ ਪੰਜ ਬਸ਼ੇਰੀਆਂ ਆਈਆਂ ਨੇ, ਛੇਵਾਂ ਬਸ਼ੇਰਾ ਆਇਆ। ਘੋੜਾ ਡਿੱਟੋ ਜਿਹੜਾ ਰਿਜ਼ਲਟ ਆਪਦੇ ਤੇ ਲੈ ਕੇ ਜਾਂਦਾਗਾ, ਬਹੁਤ ਸੋਹਣੇ ਬੱਚੇ ਆਉਂਦੇ ਆ। ਤੇ ਸਟੱਡ ਸਰਵਿਸ ਦੀ ਫੀਸ ਵੀ ਬਾਈਆਂ ਨੇ ਜਾਇਜ਼ ਰੱਖੀ ਆ, ਪੰਦਰਾਂ ਹਜ਼ਾਰ ਰੁਪਈਆ। ਸੋ ਪੈਂਹਠ ਇੰਚ ਹਾਈਟ ਦਾ ਬਹੁਤ ਜ਼ਿਆਦਾ ਚੰਗਾ ਸਾਲੀ ਵਾਲਾ ਬਲੱਡ ਲਾਈਨ ਦਾ ਘੋੜਾ ਗਾ। ਤੇ ਜੇ ਕਿਸੇ ਭਰਾ ਨੇ ਸਟੱਡ ਸਰਵਿਸ ਲੈਣੀ ਆ ਤਾਂ ਬਾਈ ਰਾਜੇ ਨੂੰ ਕਾਲ ਕਰ ਸਕਦੇ ਹੋ। ਤੇ ਇਹਨਾਂ ਦਾ ਇੰਸਟਾਗ੍ਰਾਮ ਤੇ ਪੇਜ ਵੀ ਬਣਿਆ ਪਿਆ ਕੱਬਾ ਸਟੱਡ ਫਾਰਮ ਦੇ ਨਾਂ ਤੇ, ਉਹ ਤੇ ਵੀ ਤੁਸੀਂ ਘੋੜੇ ਬਾਰੇ ਅਪਡੇਟ ਜਾਂ ਵੀਡੀਓ ਚੈੱਕ ਕਰ ਸਕਦੇ ਹੋ। ਤੇ ਮਿਲਦੇ ਆ ਕਿਸੇ ਅਗਲੀ ਵੀਡੀਓ ਦੇ ਵਿੱਚ ਨਵੇਂ ਫਾਰਮ ਦੇ ਉੱਤੇ, ਉਦੋਂ ਤੱਕ ਲਈ ਜੁੜੇ ਰਹੋ PENDU ZIMIDAAR ਦੇ ਨਾਲ। ਧੰਨਵਾਦ ਜੀ ਦੋਸਤੋ, ਸਤਿ ਸ਼੍ਰੀ ਅਕਾਲ।
ਓਕੇ।